ਸ਼੍ਰੀ ਵਾਹਿਗੁਰੂ। ਫੇਰ ਆਖੋ, ਸ਼ਾਇਦ ਗੱਲ ਬਣ ਜਾਵੇ। ਸਤਨਾਮ ਸ਼੍ਰੀ ਵਾਹਿਗੁਰੂ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤਿਓ ਦੇਵੈ, ਤਉ ਨਾਨਕ ਤ੍ਰਿਸ ਤਸ ਦੇਹਾ। ਆ ਦੇਹੀ ਤੇਰੀ ਸਫਲ ਹੋ ਸਕਦੀ ਏ ਜੇਕਰ ਅੰਮ੍ਰਿਤ ਨਾਮ ਮਿਲ ਜਾਏ। ਬੀਬੀ ਅਮਰੋ ਦੇ ਮੂੰਹੋਂ ਸੁਣ ਰਹੇ ਨੇ ਬਾਣੀ, ਇੱਕ ਇੱਕ ਤੀਰ ਜਾ ਕੇ ਬਾਣ ਗੁਰੂ ਅਮਰਦਾਸ ਮਹਾਰਾਜ ਦੇ ਸੀਨੇ 'ਚ ਲੱਗ ਰਿਹਾ ਹੈ। ਬਸ ਇਹੋ ਹੀ ਬਾਣੀ ਉਹਨਾਂ ਨੂੰ ਇੱਕ ਦਿਨ ਗੁਰੂ ਪਦ ਤੱਕ ਲੈ ਗਈ। ਆਓ ਸਰਵਣ ਕਰੀਏ ਪ੍ਰੀਤ ਤੇ ਸੰਧੂ ਦੀ ਜੋੜੀ, ਗਿਆਨੀ Gurmej Singh B A ਦਾ ਢਾਡੀ ਜਥਾ ਇਹਨਾਂ ਸਤਰਾਂ 'ਚ ਹੇ ਇਉਂ ਬਨੇ ਕਰ ਰਹੇ।
ਆ ਹੋ ਸੋਚਾਂ ਵਿੱਚ ਰਾਤ ਲੰਘੀ ਜਦ ਸੀ ਹੋਇਆ ਪੈਰ ਦਾ ਤੜਕਾ, ਉੱਠ ਬਹਿ ਗਏ ਮੰਜੀ ਤੇ ਸੁਣਿਆ ਜਦ ਕੰਨਾਂ ਨੇ ਖੜਕਾ। ਉੱਠ ਬਹਿ ਗਏ ਮੰਜੀ ਤੇ ਸੁਣਿਆ ਜਦ ਕੰਨਾਂ ਨੇ ਖੜਕਾ।
ਨੌ ਛੋਟੇ ਵੀਰਨ ਦੀ ਬੀਬੀ ਅਮਰੋ ਸੁਘੜ ਸੁਜਾਣੀ,
ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ।
ਸੋ ਚੜਨ ਚੰਦਰਮੇ ਜੇ ਬੇਸ਼ੱਕ ਸੂਰਜ ਹੋਣ ਹਜ਼ਾਰਾਂ, ਦਿਲ ਰੋਸ਼ਨ ਹੋਵੇ ਨਾ ਠੇਡੇ ਖਾਣੇ ਵਿੱਚ ਅੰਧਕਾਰਾ। ਦਿਲ ਰੋਸ਼ਨ ਹੋਵੇ ਨਾ ਠੇਡੇ ਖਾਣੇ ਵਿੱਚ ਅੰਧਕਾਰਾ।
ਪਰ ਬਾਝੋਂ ਸਤਿਗੁਰ ਦੇ ਹੋ, ਪਰ ਬਾਝੋਂ ਸਤਿਗੁਰ ਦੇ ਇਹ ਗੱਲ ਹੋਰ ਕਿਸੇ ਨਾ ਜਾਣੀ।
ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਮੈਂ ਸਤਿਗੁਰ ਪਿਆਰੇ ਤੋਂ ਜਾਵਾਂ ਰੋਮ ਰੋਮ ਬਲਿਹਾਰੀ। ਮੈਂ ਉਹ ਸੁਰਤੀ ਬੰਦਿਆਂ ਦੀ, ਜੋ ਸੁਰਤੀ ਬੰਦਿਆਂ ਦੀ ਕਰਦੇ ਦੇਵਤਿਆਂ ਵਤ ਨਿਆਰੀ। ਜੋ ਸੁਰਤੀ ਬੰਦਿਆਂ ਦੀ ਕਰਦੇ ਦੇਵਤਿਆਂ ਵਤ ਨਿਆਰੀ।
ਗੁਰ ਬੇੜੀ ਜੋ ਚੜ ਗਏ, ਗੁਰ ਬੇੜੀ ਜੋ ਚੜ ਗਏ, ਹੋ ਗਏ ਭਵਜਲ ਪਾਰ ਪਰਾਣੀ।
ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ।
ਮਿੱਠੀ ਬੋਲੀ ਬਾਣੀ ਨੇ ਜਾਦੂ ਅਮਰਦਾਸ ਤੇ ਕਰਿਆ, ਪਾਠ ਵਾਂਗੂ ਤਪਦਾ ਸੀ ਤਨ ਮਨ ਸੁਣ ਬਾਣੀ ਨੂੰ ਠਰਿਆ। ਪੱਠ ਵਾਂਗੂ ਤਪਦਾ ਸੀ, ਪੱਠ ਵਾਂਗੂ ਤਪਦਾ ਸੀ, ਤਨ ਮਨ ਸੁਣ ਬਾਣੀ ਨੂੰ ਠਰਿਆ।
ਅੱਜ ਵਰਗੀ ਨਿਰਮਲਤਾ, ਅੱਜ ਵਰਗੀ ਨਿਰਮਲਤਾ ਅੱਗੇ ਕਦੇ ਨ ਦਿਲ ਨੇ ਮਾਣੀ।
ਕੰਮ
ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ।
ਸੜ ਹੋਏ ਮਨੂਰਾਂ ਨੂੰ ਸਤਿਗੁਰ ਸੋਹਣ ਸੁਨਹਿਰੀ ਕਰਦੇ, ਤਾ ਪਰਬਤ ਹੰਗਤਾ ਦੇ ਅੰਮ੍ਰਿਤ ਜਲ ਨਾਲ ਜੀੜਾ ਭਰਦੇ। ਤਾ ਪਰਬਤ ਹੰਗਤਾ ਦੇ ਅਮਿਓ ਜਲ ਨਾਲ ਜੀੜਾ ਭਰਦੇ।
ਜਾਵੇ ਨਿਰਦੋਸ਼ ਸਦਾ, ਜਾਵੇ ਨਿਰਦੋਸ਼ ਸਦਾ, ਐਸੇ ਸਤਿਗੁਰ ਤੋਂ ਕੁਰਬਾਨੀ।
ਕੰਮ
ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਕੰਮ ਕਰਦੀ ਪੜਦੀ ਏ ਸੋਹਣੇ ਮੁਖ ਵਿੱਚੋਂ ਗੁਰਬਾਣੀ। ਕੰਮ ਕਰਦੀ ਪੜਦੀ ਏ ਮੁਖ ਵਿੱਚੋਂ ਗੁਰਬਾਣੀ।
ਸੋਹਣੇ
ਹੋ ਹੋ।
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਕਾਮ ਕ੍ਰੋਧ ਨ ਮੋਹੀਐ ਬਿਨਸੈ।